Punjab twenty four seven T V ਦੇ ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill. ਆਓ ਅੱਜ ਦੀਆਂ ਖਬਰਾਂ ਤੇ ਮਾਰਦੇ ਹਾਂ ਇੱਕ ਝਾਤ। ਸਭ ਤੋਂ ਪਹਿਲਾਂ ਖਬਰ ਜਿਹੜੀ ਵੱਡੀ ਚੱਲ ਰਹੀ ਆ ਪੁਲਵਾਮਾ ਵਾਲੇ ਅਟੈਕ ਦੀ, ਉਹਨੂੰ ਲੈ ਕੇ ਕੁਝ ਗੱਲਾਂ ਕਰਾਂਗੇ ਤੁਹਾਡੇ ਨਾਲ। ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਭਾਵੇਂ ਖੱਟੇ ਮਿੱਠੇ ਸੰਬੰਧ ਹਮੇਸ਼ਾ ਹੀ ਰਹੇ ਨੇ, ਪਰ ਇਸ ਵੇਲੇ ਫੇਰ ਇੱਕ ਵਾਰੀ ਬਹੁਤ ਜ਼ਿਆਦਾ ਤਲਖੀ ਵਧੀ ਹੋਈ ਆ ਤੇ ਕਾਫੀ ਜ਼ਿਆਦਾ ਜਿਹੜੀਆਂ ਖਬਰਾਂ ਜਿਹੜੀਆਂ ਲਗਾਤਾਰ ਉਹਦੀਆਂ ਆ ਰਹੀਆਂ। ਇੱਕ ਪਾਸੇ ਕਸ਼ਮੀਰ ਦੇ ਪੁਲਵਾਮਾ ਵਿੱਚ ਪੁਲਿਸ ਨੇ ਜਿਹੜੇ ਸ਼ੱਕੀ ਆ ਉਹਨਾਂ ਦੀ ਧੜ ਪਕੜ ਕਰਨ ਲਈ ਉਹਨਾਂ ਦੇ ਸਕੈਚ ਜਾਰੀ ਕੀਤੀ ਆ ਤੇ ਇਹਦੇ ਪਿੱਛੇ ਇਹ ਜਿਹੜਾ ਘਾਤਕ ਹਮਲਾ ਹੋਇਆ, ਇਹਦੇ ਪਿੱਛੇ ਮੰਨੇ ਜਾਣ ਵਾਲੇ ਤਿੰਨ ਲੋਕਾਂ ਦੇ ਨਾਂ ਐਲਾਨ ਕੀਤੇ ਆ ਤੇ ਉਹਨਾਂ ਤਿੰਨਾਂ ਨੂੰ ਗ੍ਰਿਫਤਾਰੀ ਲਈ ਜਿਹੜਾ ਵੀਹ ਲੱਖ ਰੁਪਈਆ ਭਾਰਤੀ ਜਿਹੜਾ ਉਹ ਇਨਾਮ ਦਿੱਤਾ ਜਾਣ ਦੀ ਪੇਸ਼ਕਸ਼ ਹੈ, ਜੋ ਤੇਈ ਹਜ਼ਾਰ ਡਾਲਰ ਬਣਦਾ ਹੈ। ਪੁਲਿਸ ਦਾ ਕਹਿਣਾ ਹੈ ਕਿ ਸ਼ੱਕੀ ਜਿਹੜੇ ਨੇ ਇਹ ਲਸ਼ਕਰ ਤੋਬਾ ਸਮੂਹ ਦੇ ਮੈਂਬਰ ਹਨ। ਉਹਨਾਂ ਦਾ ਨਾਮ ਹਾਸ਼ਮ ਮੂਸਾ ਜਾਂ ਫਿਰ ਉਰਫ ਜਿੱਦਾਂ ਕਹਿੰਦੇ ਆਪਾਂ ਸੁਲੇਮਾਨ, ਅਲੀ ਭਾਈ ਉਰਫ ਤਲਾ ਭਾਈ ਅਤੇ ਆਦਿਲ ਹੁਸੈਨ ਥੋਕਰ ਵਜੋਂ ਦੱਸਿਆ ਜਾ ਰਿਹਾ ਹੈ। ਪੁਲਿਸ ਦੇ ਅਨੁਸਾਰ ਮੂਸਾ ਤੇ ਭਾਈ ਨੂੰ ਪਾਕਿਸਤਾਨੀ ਨਾਗਰਿਕ ਮੰਨਿਆ ਜਾਂਦਾ ਹੈ ਤੇ ਥੋਕਰ, ਜਿਹਨੂੰ ਆਦਿਲ ਗੁਰੀ ਵੀ ਕਿਹਾ ਜਾਂਦਾ ਹੈ, ਉਹ ਕਸ਼ਮੀਰ ਦਾ ਹੀ ਮੂਲ ਨਿਵਾਸੀ ਹੈ ਤੇ ਜਾਂਚਕਰਤਾਵਾਂ ਨੇ ਪੀੜਤਾਂ ਵਿੱਚੋਂ ਇੱਕ ਦੀ ਪਤਨੀ ਦੀ ਗਵਾਹੀ ਦੇ ਆਧਾਰ ਤੇ ਉਸ ਨੂੰ ਹਮਲੇ ਨਾਲ ਜੋੜਿਆ ਹੈ। ਚੱਲ ਰਹੀ ਜਾਂਚ ਦੇ ਸਬੰਧ ਵਿੱਚ ਪੁੱਛਗਿੱਛ ਲਈ ਪੰਦਰਾਂ ਸੌ ਤੋਂ ਵੱਧ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਹੋਇਆ ਹੈ। ਸੋ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਵਿਚਕਾਰ ਤਣਾਅ ਸਿਖਰ ਤੇ ਪਹੁੰਚ ਗਿਆ ਹੈ। ਹਮਲੇ ਤੋਂ ਬਾਅਦ ਭਾਰਤ ਨੇ ਪਾਕਿਸਤਾਨ ਵਿਰੁੱਧ ਪੰਜ ਵੱਡੇ ਕਦਮ ਚੁੱਕੇ ਸਨ। ਇਹਨਾਂ ਵਿੱਚ ਇੰਡਸ ਵਾਟਰ ਟ੍ਰੀਟੀ ਨੂੰ ਮੁਅੱਤਲ ਕਰਨਾ, ਅਟਾਰੀ ਵਾਹਗਾ ਸਰਹੱਦ ਨੂੰ ਬੰਦ ਕਰਨਾ ਤੇ ਪਾਕਿਸਤਾਨੀ ਦੂਤਾਵਾਸ ਤੋਂ ਫੌਜੀ ਅਧਿਕਾਰੀਆਂ ਨੂੰ ਵਾਪਸ ਭੇਜਣਾ ਸ਼ਾਮਲ ਸੀ। ਇਸ ਤੋਂ ਇਲਾਵਾ ਪਾਕਿਸਤਾਨ ਨੇ ਫਿਰ ਬਾਅਦ ਵਿੱਚ ਜਵਾਬੀ ਕਾਰਵਾਈ ਕਰਦਿਆਂ ਉੱਨੀ ਸੌ ਬਹੱਤਰ ਦੇ ਸ਼ਿਮਲਾ ਸਮਝੌਤੇ ਤੋਂ ਪਿੱਛੇ ਹਟਣ ਦਾ ਫੈਸਲਾ ਕਰ ਲਿਆ ਹੈ। ਪਾਕਿਸਤਾਨ ਨੇ ਭਾਰਤ ਨਾਲ ਸ਼ਿਮਲਾ ਸਮਝੌਤਾ ਵੀ ਮੁਅੱਤਲ ਕਰ ਦਿੱਤਾ ਤੇ ਇੱਕ ਅਧਿਕਾਰਤ ਬਿਆਨ ਵਿੱਚ ਭਾਰਤ ਦੇ ਵਿਦੇਸ਼ ਮੰਤਰਾਲੇ ਨੇ, ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨੇ ਕਿਹਾ ਹੈ ਕਿ ਭਾਰਤੀ ਨਾਗਰਿਕਾਂ ਨੂੰ ਪਾਕਿਸਤਾਨ ਦੀ ਯਾਤਰਾ ਕਰਨ ਤੋਂ ਬਚਣਾ ਬਚਣਾ ਚਾਹੀਦਾ ਹੈ। ਜਿਹੜੇ ਭਾਰਤੀ ਨਾਗਰਿਕ ਇਸ ਸਮੇਂ ਪਾਕਿਸਤਾਨ ਵਿੱਚ ਹਨ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਭਾਰਤ ਪਹੁੰਚ ਜਾਣ ਦੀ ਸਲਾਹ ਦਿੱਤੀ ਜਾ ਰਹੀ ਹੈ। ਇਸ ਦੌਰਾਨ ਵਿਦੇਸ਼ ਮੰਤਰਾਲੇ ਨੇ ਇੱਕ ਬਿਆਨ ਵਿੱਚ ਇਹ ਵੀ ਕਿਹਾ ਹੈ ਕਿ ਭਾਰਤ ਨੇ ਪਾਕਿਸਤਾਨੀ ਨਾਗਰਿਕਾਂ ਲਈ ਵੀ ਵੀਜ਼ਾ ਸੇਵਾਵਾਂ ਨੂੰ ਫੌਰੀ ਤੌਰ ਤੇ ਮੁਅੱਤਲ ਕਰਨ ਦਾ ਫੈਸਲਾ ਕੀਤਾ ਹੈ। ਬਿਆਨ ਵਿੱਚ ਕਿਹਾ ਗਿਆ ਹੈ ਕਿ ਭਾਰਤ ਵੱਲੋਂ ਪਾਕਿਸਤਾਨੀ ਨਾਗਰਿਕਾਂ ਨੂੰ ਜਾਰੀ ਕੀਤੇ ਗਏ ਸਾਰੇ ਮੌਜੂਦਾ ਵਾਜਬ ਵੀਜ਼ੇ ਵੀ ਸਤਾਈ ਅਪ੍ਰੈਲ ਵੀਹ ਸੌ ਪੱਚੀ ਤੋਂ ਰੱਦ ਕਰ ਦਿੱਤੇ ਗਏ ਹਨ। ਬਿਆਨ ਵਿੱਚ ਕਿਹਾ ਗਿਆ ਹੈ ਕਿ ਪਾਕਿਸਤਾਨੀ ਨਾਗਰਿਕਾਂ ਨੂੰ ਜਾਰੀ ਕੀਤੇ ਗਏ ਮੈਡੀਕਲ ਵੀਜ਼ੇ ਵੀ ਸਿਰਫ ਉਨੱਤੀ ਅਪ੍ਰੈਲ ਵੀਹ ਸੌ ਪੱਚੀ ਤੱਕ ਵਾਜਬ ਹੋਣਗੇ। ਬਿਆਨ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਭਾਰਤ ਵਿੱਚ ਮੌਜੂਦ ਸਾਰੇ ਪਾਕਿਸਤਾਨੀ ਨਾਗਰਿਕਾਂ ਨੂੰ ਤਾਜ਼ਾ ਸੋਧੇ ਹੋਏ ਹੁਕਮਾਂ ਦੇ ਮੁਤਾਬਕ ਵੀਜ਼ੇ ਦੀ ਮਿਆਦ ਪੁੱਗਣ ਤੋਂ ਪਹਿਲਾਂ ਪਹਿਲਾਂ ਭਾਰਤ ਛੱਡ ਕੇ ਚਲੇ ਜਾਣਾ ਚਾਹੀਦਾ ਹੈ। ਪਾਕਿਸਤਾਨ ਨੇ ਵੀਰਵਾਰ ਨੂੰ ਭਾਰਤੀ ਏਅਰਲਾਈਨ ਜਿਹੜੀਆਂ ਨੇ ਉਹਨਾਂ ਲਈ ਵੀ ਆਪਣਾ ਹਵਾਈ ਖੇਤਰ ਬੰਦ ਕਰ ਦਿੱਤਾ ਹੈ। ਵਾਹਗਾ ਸਰਹੱਦੀ ਰਸਤਾ ਬੰਦ ਕਰਦਿਆਂ ਨਾਲ ਹੀ ਭਾਰਤ ਨਾਲ ਸਾਰੇ ਵਪਾਰ ਨੂੰ ਵੀ ਮੁਅੱਤਲ ਕਰ ਦਿੱਤਾ ਹੈ। ਭਾਰਤ ਵੱਲੋਂ ਦੇਸ਼ ਛੱਡਣ ਲਈ ਅਠਤਾਲੀ ਘੰਟੇ ਦੀ ਸਮਾਂ ਸੀਮਾ ਨਿਰਧਾਰਤ ਕਰਨ ਤੋਂ ਬਾਅਦ ਭਾਰਤ ਆਉਣ ਵਾਲੇ ਕਈ ਪਾਕਿਸਤਾਨੀ ਨਾਗਰਿਕਾਂ ਨੇ ਵੀਰਵਾਰ ਨੂੰ ਅੰਮ੍ਰਿਤਸਰ ਵਿੱਚ ਅਟਾਰੀ ਵਾਹਗਾ ਬਾਰਡਰ ਦੇ ਰਸਤੇ ਵਾਪਸ ਪਰਤਣਾ ਸ਼ੁਰੂ ਕਰ ਦਿੱਤਾ ਹੈ। ਅਮਰੀਕਾ ਨੇ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਵਿਚਲੇ ਆਪਣੇ ਨਾਗਰਿਕਾਂ ਲਈ ਇੱਕ ਸੋਧੀ ਹੋਈ ਐਡਵਾਈਜ਼ਰੀ ਜਾਰੀ ਕੀਤੀ ਹੈ, ਜਿਸ ਵਿੱਚ ਅਮਰੀਕੀਆਂ ਨੂੰ ਜੰਮੂ ਕਸ਼ਮੀਰ ਵਿੱਚ ਅਤੇ ਨਾਲ ਹੀ ਨਾਲ ਭਾਰਤ ਪਾਕਿਸਤਾਨ ਸਰਹੱਦ ਦੇ ਦਸ ਕਿਲੋਮੀਟਰ ਦੇ ਘੇਰੇ ਵਿੱਚ ਯਾਤਰਾ ਨਾ ਕਰਨ ਲਈ ਕਹਿ ਦਿੱਤਾ ਹੈ। ਇਹ ਅਪਡੇਟ ਬੁੱਧਵਾਰ ਨੂੰ ਜਾਰੀ ਕੀਤਾ ਗਿਆ। ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਪੈਦਾ ਹੋਏ ਤਣਾਅ ਦੇ ਵਿਚਕਾਰ ਪਾਕਿਸਤਾਨ ਨੇ ਵੀਰਵਾਰ ਨੂੰ ਰਾਸ਼ਟਰੀ ਸੁਰੱਖਿਆ ਕਮੇਟੀ ਐਨ ਐਸ ਸੀ ਦੀ ਮੀਟਿੰਗ ਕੀਤੀ। ਮੀਟਿੰਗ ਤੋਂ ਬਾਅਦ ਪਾਕਿਸਤਾਨ ਦੇ ਵਿਦੇਸ਼ ਮੰਤਰੀ ਇਸਹਾਕ ਡਾਰ ਨੇ ਕਿਹਾ ਕਿ ਇਸ ਮਾਮਲੇ ਵਿੱਚ ਭਾਰਤ ਵੱਲੋਂ ਉਹਨਾਂ ਦੇ ਉੱਤੇ ਜਿਹੜੇ ਦੋਸ਼ ਲਗਾਏ ਗਏ ਹਨ ਉਹ ਬਿਲਕੁਲ ਬੇਬੁਨਿਆਦ ਹਨ। ਡਾਰ ਨੇ ਇਹ ਵੀ ਕਿਹਾ ਕਿ ਭਾਰਤ ਨੂੰ ਬਿਨਾਂ ਕਿਸੇ ਸਬੂਤ ਦੇ ਪਾਕਿਸਤਾਨ ਤੇ ਦੋਸ਼ ਲਾਉਣ ਦੀ ਇੱਕ ਆਦਤ ਹੈ। ਜੇਕਰ ਉਹਨਾਂ ਕੋਲ ਕੋਈ ਸਬੂਤ ਹਨ ਤੇ ਉਹ ਇਹ ਪਾਕਿਸਤਾਨ ਨੂੰ ਦਵੇ ਤੇ ਬਾਕੀ ਦੁਨੀਆ ਨਾਲ ਵੀ ਸਾਂਝੇ ਕਰਨੇ ਚਾਹੀਦੇ ਹਨ। ਡਾਰ ਨੇ ਜਿਹੜੇ ਇੰਡਸ ਵਾਟਰ ਟ੍ਰੀਟੀ ਆ, ਜਿਹਨੂੰ ਸਿੰਧੂ ਜਲ ਸਮਝੌਤਾ ਵੀ ਕਿਹਾ ਜਾਂਦਾ ਹੈ, ਤੇ ਭਾਰਤ ਨੂੰ ਕਿਹਾ ਕਿ ਤੁਸੀਂ ਇਹਨੂੰ ਅਗਰ ਮੁਅੱਤਲ ਕਰਦੇ ਹੋ ਤਾਂ ਉਹ ਇੱਕ ਕਿਸਮ ਦਾ ਜੰਗ ਹੋਵੇਗਾ, ਯੁੱਧ ਹੋਵੇਗਾ, ਇਹ ਜੰਗ ਦੀ ਚੇਤਾਵਨੀ ਹੈ। ਉਹਨਾਂ ਨੇ ਇਸ ਮਾਮਲੇ ਨੂੰ ਸੰਯੁਕਤ ਰਾਸ਼ਟਰ ਵਿੱਚ ਲੈ ਕੇ ਜਾਣ ਦੀ ਗੱਲ ਵੀ ਆਖੀ ਹੈ। ਇਸਹਾਕ ਡਾਰ ਨੇ ਭਾਰਤ ਦੇ ਸਿੰਧੂ ਜਲ ਸੰਧੀ ਨੂੰ ਤੋੜਨ ਦੇ ਫੈਸਲੇ ਤੇ ਕਿਹਾ ਕਿ ਜੇਕਰ ਭਾਰਤ ਪਾਕਿਸਤਾਨ ਦੇ ਪਾਣੀ ਨੂੰ ਮੋੜਨ ਦੀ ਕੋਈ ਕੋਸ਼ਿਸ਼ ਕਰੇਗਾ ਤੇ ਇਹਨੂੰ ਇੱਕ ਜੰਗੀ ਕਾਰਵਾਈ ਮੰਨਿਆ ਜਾਵੇਗਾ। ਪਾਕਿਸਤਾਨ ਨੇ ਸੰਯੁਕਤ ਰਾਸ਼ਟਰ ਸੁਰੱਖਿਆ ਪਰਿਸ਼ਦ ਵਿੱਚ ਪਹਿਲਗਾਮ ਹਮਲੇ ਤੇ ਅਮਰੀਕੀ ਮਤੇ ਤੇ ਸਿਫਾਰਸ਼ਾਂ ਦੀ ਪੇਸ਼ਕਸ਼ ਕੀਤੀਆਂ ਹਨ। ਡਾਰ ਨੇ ਕਿਹਾ ਹੈ ਕਿ ਅਮਰੀਕਾ ਨੇ ਯੂ ਐਨ ਐਸ ਸੀ ਵਿੱਚ ਇੱਕ ਖਰੜਾ ਮਤਾ ਪੇਸ਼ ਕੀਤਾ ਸੀ, ਜਿਵੇਂ ਕਿ ਜਾਫਰ ਐਕਸਪ੍ਰੈਸ ਹਮਲੇ ਤੋਂ ਬਾਅਦ ਇਹ ਕੀਤਾ ਗਿਆ ਸੀ। ਸਾਨੂੰ ਇਹ ਮਿਲ ਗਿਆ ਸੀ ਤੇ ਅਸੀਂ ਇਸ ਤੇ ਆਪਣੀਆਂ ਸਿਫਾਰਸ਼ਾਂ ਦੇ ਦਿੱਤੀਆਂ ਹਨ। ਐਨ ਐਸ ਸੀ ਮੀਟਿੰਗ ਜਿਹੜੀ ਆ ਤੋਂ ਬਾਅਦ ਇਸਹਾਕ ਡਾਰ ਨੇ ਭਾਰਤ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਜੇਕਰ ਕੋਈ ਸਾਡੇ ਤੇ ਕਿਸੇ ਵੀ ਤਰ੍ਹਾਂ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹਦਾ ਸਖਤ ਜਵਾਬ ਜਿਹੜਾ ਉਹ ਦਿੱਤਾ ਜਾਏਗਾ। ਸਾਡਾ ਜਵਾਬ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਸਖਤ ਤੇ ਕਰੂਰ ਹੋਵੇਗਾ। ਪਾਕਿਸਤਾਨ ਨੇ ਭਾਰਤ ਨਾਲ ਲੱਗਦੀ ਵਾਹਗਾ ਸਰਹੱਦ ਨੂੰ ਵੀ ਬੰਦ ਕਰਨ ਦਾ ਐਲਾਨ ਕੀਤਾ ਹੈ। ਪਾਕਿਸਤਾਨ ਵਿੱਚ ਐਨ ਐਸ ਸੀ ਦੀ ਮੀਟਿੰਗ ਨੇ ਸਿੰਧੂ ਜਲ ਸੰਧੀ ਨੂੰ ਮੁਅੱਤਲ ਕਰਨ ਤੇ ਵਾਹਗਾ ਸਰਹੱਦ ਨੂੰ ਬੰਦ ਕਰਨ, ਭਾਰਤੀਆਂ ਲਈ ਸਾਰਕ ਵੀਜ਼ਾ ਛੋਟ ਨੂੰ ਰੱਦ ਕਰਨ ਤੇ ਭਾਰਤੀ ਨਾਗਰਿਕਾਂ ਨੂੰ ਵੀ ਅਠਤਾਲੀ ਘੰਟਿਆਂ ਦੇ ਅੰਦਰ ਅੰਦਰ ਪਾਕਿਸਤਾਨ ਛੱਡ ਦੇਣ ਦੇ ਹੁਕਮ ਦਿੱਤੇ ਹਨ।
ਤੇ ਭਾਰਤ ਨੇ ਜਿਹੜੇ ਇਹ ਕਦਮ ਕੀਤੇ, ਉਹਨਾਂ ਨੂੰ ਇਹ ਰੱਦ ਕਰ ਦਿੱਤਾ ਹੈ। ਇਸਲਾਮਾਬਾਦ ਸਥਿਤ ਭਾਰਤੀ ਕਮਿਸ਼ਨ ਨੇ ਆਪਣੇ ਸਟਾਫ ਦੀ ਗਿਣਤੀ ਤੀਹ ਤੱਕ ਸੀਮਿਤ ਕਰ ਦਿੱਤੀ ਹੈ ਤੇ ਪਾਕਿਸਤਾਨ ਨੇ ਭਾਰਤੀ ਏਅਰਲਾਈਨਾਂ ਲਈ ਆਪਣਾ ਹਵਾਈ ਖੇਤਰ ਜਿਹੜਾ ਉਹ ਬੰਦ ਕਰ ਦਿੱਤਾ ਹੈ। ਇਸ ਤੋਂ ਇਲਾਵਾ ਭਾਰਤ ਨਾਲ ਸਾਰੇ ਵਪਾਰਕ ਸੰਬੰਧ ਵੀ ਤੋੜ ਲਏ ਹਨ। ਪਾਕਿਸਤਾਨ ਉੱਨੀ ਸੌ ਬਹੱਤਰ ਦੇ ਸ਼ਿਮਲਾ ਸਮਝੌਤੇ ਤੋਂ ਵੀ ਪਿੱਛੇ ਹਟ ਗਿਆ ਹੈ। ਤੇ ਆਓ ਆਪਾਂ ਜਾਣਦੇ ਹਾਂ ਕਿ ਸ਼ਿਮਲਾ ਸਮਝੌਤਾ ਕੀ ਹੈ, ਕਦੋਂ ਤੇ ਕਿਵੇਂ ਹੋਇਆ ਸੀ। ਸ਼ਿਮਲਾ ਸਮਝੌਤਾ ਦੋ ਜੁਲਾਈ ਉੱਨੀ ਸੌ ਬਹੱਤਰ ਨੂੰ ਭਾਰਤ ਦੇ ਉਸ ਸਮੇਂ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਤੇ ਪਾਕਿਸਤਾਨ ਦੇ ਜ਼ੁਲਫਕਾਰ ਅਲੀ ਭੁੱਟੋ ਦੀ ਸਰਕਾਰ ਦੁਆਰਾ ਸ਼ਿਮਲਾ ਵਿੱਚ ਇਹਦੇ ਤੇ ਦਸਤਖਤ ਕੀਤੇ ਗਏ ਸੀ। ਸ਼ਿਮਲਾ ਸਮਝੌਤਾ ਉੱਨੀ ਸੌ ਇਕਹੱਤਰ ਦੀ ਜੰਗ ਵਿੱਚ ਪਾਕਿਸਤਾਨ ਦੀ ਜਿਹੜੀ ਹਾਰ ਹੋਈ ਸੀ ਤੇ ਉਹਦੇ ਬਾਅਦ ਜਿਹੜੇ ਨਤੀਜੇ ਵਜੋਂ ਬੰਗਲਾਦੇਸ਼ ਦੀ ਵੀ ਸਿਰਜਣਾ ਹੋ ਗਈ ਸੀ, ਤੇ ਇਸ ਯੁੱਧ ਤੋਂ ਬਾਅਦ ਹਜ਼ਾਰਾਂ ਪਾਕਿਸਤਾਨੀ ਸੈਨਿਕ ਅਤੇ ਪੰਜ ਹਜ਼ਾਰ ਵਰਗ ਮੀਲ ਜਿਹੜੀ ਜ਼ਮੀਨ ਹੈ ਉਹ ਭਾਰਤ ਦੇ ਕੰਟਰੋਲ ਵਿੱਚ ਆ ਗਿਆ ਸੀ। ਭੁੱਟੋ ਇਸ ਬਾਰੇ ਗੱਲਬਾਤ ਕਰਨ ਲਈ ਜਾਂ ਚਰਚਾ ਕਰਨ ਲਈ ਸ਼ਿਮਲਾ ਆਏ ਸਨ। ਇਹ ਸਮਝੌਤਾ ਉੱਨੀ ਸੌ ਬਹੱਤਰ ਵਿੱਚ ਹਿਮਾਚਲ ਪ੍ਰਦੇਸ਼ ਦੀ ਰਾਜਧਾਨੀ ਸ਼ਿਮਲਾ ਵਿੱਚ ਹੋਇਆ ਸੀ। ਇਸ ਸਮਝੌਤੇ ਨਾਲ ਸੰਬੰਧਿਤ ਦਸਤਾਵੇਜ਼ਾਂ ਤੇ ਇੰਦਰਾ ਗਾਂਧੀ ਤੇ ਜ਼ੁਲਫਕਾਰ ਅਲੀ ਭੁੱਟੋ ਨੇ ਦੋ ਜੁਲਾਈ ਨੂੰ ਦਸਤਖਤ ਸ਼ਿਮਲਾ ਵਿੱਚ ਕੀਤੇ ਸਨ। ਇਸੇ ਲਈ ਇਹਨੂੰ ਸ਼ਿਮਲਾ ਸਮਝੌਤਾ ਕਿਹਾ ਜਾਂਦਾ ਹੈ। ਸ਼ਿਮਲਾ ਸਮਝੌਤੇ ਦੇ ਤਹਿਤ ਦੋਵੇਂ ਦੇਸ਼ ਆਪਣੇ ਮਤਭੇਦਾਂ ਨੂੰ ਦੁਵੱਲੇ ਤੌਰ ਤੇ ਆਪਸੀ ਸਹਿਮਤੀ ਨਾਲ ਸ਼ਾਂਤੀਪੂਰਵਕ ਢੰਗ ਨਾਲ ਗੱਲਬਾਤ ਰਾਹੀਂ ਜਾਂ ਹੋਰ ਸ਼ਾਂਤੀਪੂਰਨ ਤਰੀਕਿਆਂ ਨਾਲ ਹੱਲ ਕਰਨ ਲਈ ਸਹਿਮਤ ਹੋ ਗਏ ਸਨ। ਸ਼ਿਮਲਾ ਸਮਝੌਤੇ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਭਾਰਤ ਤੇ ਪਾਕਿਸਤਾਨ ਦੇ ਸੁਰੱਖਿਆ ਬਲ ਅੰਤਰਰਾਸ਼ਟਰੀ ਸਰਹੱਦ ਦੇ ਆਪਣੇ ਆਪਣੇ ਪਾਸਿਆਂ ਵੱਲ ਪਿੱਛੇ ਹਟ ਜਾਣਗੇ ਅਤੇ ਕੋਈ ਵੀ ਧਿਰ ਕੰਟਰੋਲ ਰੇਖਾ ਤੇ ਸਥਿਤੀ ਨੂੰ ਇੱਕ ਪਾਸੜ ਤੌਰ ਤੇ ਬਦਲਣ ਦੀ ਕੋਸ਼ਿਸ਼ ਨਹੀਂ ਕਰੇਗੀ। ਪਾਕਿਸਤਾਨ ਨੇ ਉੱਨੀ ਸੌ ਨੜਿਨਵੇਂ ਵਿੱਚ ਸ਼ਿਮਲਾ ਸਮਝੌਤੇ ਦੀ ਉਲੰਘਣਾ ਕੀਤੀ ਸੀ, ਜਦੋਂ ਪਾਕਿਸਤਾਨੀ ਫੌਜਾਂ ਜੰਮੂ ਕਸ਼ਮੀਰ ਵਿੱਚ ਭਾਰਤੀ ਖੇਤਰ ਵਿੱਚ ਦਾਖਲ ਹੋ ਗਈਆਂ ਸਨ। ਇਸ ਤੋਂ ਬਾਅਦ ਭਾਰਤ ਨੇ ਪਾਕਿਸਤਾਨੀ ਸੈਨਿਕਾਂ ਨੂੰ ਖੇਤਰ ਵਿੱਚੋਂ ਬਾਹਰ ਕੱਢਣ ਲਈ ਫੌਜੀ ਕਾਰਵਾਈ ਸ਼ੁਰੂ ਕਰ ਦਿੱਤੀ, ਜਿਸ ਨੂੰ ਕਾਰਗਿਲ ਯੁੱਧ ਵਜੋਂ ਜਾਣਿਆ ਜਾਂਦਾ ਹੈ। ਪਾਕਿਸਤਾਨ ਵੱਲੋਂ ਵੀ ਕੁਝ ਮੌਕਿਆਂ ਤੇ ਸ਼ਿਮਲਾ ਸਮਝੌਤੇ ਬਾਰੇ ਸਵਾਲ ਉਠਾਏ ਗਏ ਸਨ। ਇਸ ਵਾਰ ਪਾਕਿਸਤਾਨ ਨੇ ਸ਼ਿਮਲਾ ਸਮਝੌਤੇ ਤੋਂ ਬਾਹਰ ਆਉਣ ਦਾ ਫੈਸਲਾ ਕਰ ਲਿਆ ਹੈ। ਆਓ ਹੁਣ ਇਹ ਵੀ ਜਾਣ ਲਈਏ ਕਿ ਜਿਹੜੀ ਸਿੰਧੂ ਜਲ ਸੰਧੀ ਹੈ, ਇੰਡਸ ਵਾਟਰ ਟ੍ਰੀਟੀ, ਉਹ ਕੀ ਹੈ। ਉੱਨੀ ਸੌ ਸੱਠ ਵਿੱਚ ਉਸ ਸਮੇਂ ਦੇ ਤਤਕਾਲੀ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਤੇ ਪਾਕਿਸਤਾਨ ਦੇ ਸਾਬਕਾ ਰਾਸ਼ਟਰਪਤੀ ਅਯੂਬ ਖਾਨ ਨੇ ਸਿੰਧੂ ਜਲ ਸੰਧੀ ਯਾਨੀ ਕਿ ਇੰਡਸ ਟ੍ਰੀਟੀ ਦੇ ਉੱਤੇ ਦਸਤਖਤ ਕੀਤੇ ਸਨ। ਇਸ ਸੰਧੀ ਦੇ ਤਹਿਤ ਭਾਰਤ ਨੂੰ ਤਿੰਨ ਪੂਰਬੀ ਨਦੀਆਂ ਰਾਵੀ, ਬਿਆਸ ਤੇ ਸਤਲੁਜ ਦਾ ਪਾਣੀ ਮਿਲਦਾ ਹੈ, ਜਦੋਂ ਕਿ ਪਾਕਿਸਤਾਨ ਨੂੰ ਪੱਛਮੀ ਨਦੀਆਂ ਚਨਾਬ, ਜਿਹਲਮ ਤੇ ਸਿੰਧ ਤੋਂ ਪਾਣੀ ਮਿਲਦਾ ਹੈ। ਭਾਰਤ ਤੇ ਪਾਕਿਸਤਾਨ ਇਸ ਪਾਣੀ ਦੀ ਵਰਤੋਂ ਘਰੇਲੂ ਉਦੇਸ਼ਾਂ ਜਿਵੇਂ ਪਣ ਬਿਜਲੀ, ਅਤੇ ਸਿੰਚਾਈ ਲਈ ਕਰ ਸਕਦੇ ਹਨ। ਸਮਝੌਤੇ ਦੇ ਅਨੁਸਾਰ ਭਾਰਤ ਪੱਛਮੀ ਦਰਿਆਵਾਂ ਤੋਂ ਵੱਖ-ਵੱਖ ਉਦੇਸ਼ਾਂ ਲਈ ਤਿੰਨ ਪੁਆਇੰਟ ਛੇ ਮਿਲੀਅਨ ਏਕੜ ਫੁੱਟ ਪਾਣੀ ਵੀ ਸਟੋਰ ਕਰ ਸਕਦਾ ਹੈ। ਸੰਧੀ ਦੇ ਤਹਿਤ ਕਿਸੇ ਵੀ ਵਿਵਾਦ ਨੂੰ ਦੋਵਾਂ ਧਿਰਾਂ ਦੁਆਰਾ ਨਿਯੁਕਤ ਕਮਿਸ਼ਨਰਾਂ ਦੁਆਰਾ ਵਿਚਾਰਿਆ ਜਾ ਸਕਦਾ ਹੈ ਅਤੇ ਜੇਕਰ ਉਹ ਮਤਭੇਦਾਂ ਦੇ ਹੱਲ ਕਰਨ ਵਿੱਚ ਅਸਫਲ ਰਹਿਣ ਤਾਂ ਇੱਕ ਸੁਤੰਤਰ ਵਿਸ਼ਵ ਬੈਂਕ ਦੁਆਰਾ ਨਿਯੁਕਤ ਮਾਹਰ ਦੀ ਮਦਦ ਵੀ ਲਈ ਜਾ ਸਕਦੀ ਹੈ। ਭਾਰਤ ਕਾਫੀ ਦੇਰ ਤੋਂ ਕਹਿੰਦਾ ਆ ਰਿਹਾ ਹੈ ਕਿ ਵੱਧਦੀ ਹੋਈ ਆਬਾਦੀ ਅਤੇ ਜਲਵਾਯੂ ਤਣਾਅ ਦੇ ਮੱਦੇਨਜ਼ਰ ਸਮਝੌਤੇ ਦੇ ਉੱਤੇ ਮੁੜ ਕੇ ਵਿਚਾਰ ਕਰਨ ਦੀ ਲੋੜ ਹੋਏ ਲੋੜ ਹੈ। ਬਦਲੇ ਹੋਏ ਹਾਲਾਤ ਵਿੱਚ ਹੁਣ ਸਵਾਲ ਉੱਠ ਰਹੇ ਹਨ ਕਿ ਕੀ ਭਾਰਤ ਸਮਝੌਤੇ ਨੂੰ ਇੱਕ ਪਾਸੜ ਮੁਅੱਤਲ ਕਰ ਸਕਦਾ ਹੈ? ਦੂਜਾ ਸਵਾਲ ਇਹ ਹੈ ਕਿ ਕੀ ਚਨਾਬ ਅਤੇ ਜਿਹਲਮ ਦਰਿਆਵਾਂ ਉੱਤੇ ਭਾਰਤ ਕੋਲ ਇਹੋ ਜਿਹਾ ਕੋਈ ਇੰਤਜ਼ਾਮ ਹੈ ਕਿ ਉਹ ਇਹਨਾਂ ਦਰਿਆਵਾਂ ਦੇ ਪਾਣੀ ਨੂੰ ਪਾਕਿਸਤਾਨ ਵੱਲ ਜਾਣ ਤੋਂ ਰੋਕ ਸਕੇ? ਸੋ ਇਹਦੇ ਉੱਤੇ ਹੁਣ ਕਾਫੀ ਚਰਚਾ ਚੱਲ ਰਹੀ ਹੈ। ਅਸੀਂ ਵੀ ਕੱਲ੍ਹ ਨੂੰ ਐਕਸਪਰਟ ਨੇ ਸਾਡੇ ਵੱਡੇ ਅਰਥ ਸ਼ਾਸਤਰੀ ਨੇ ਡਾਕਟਰ ਸੁੱਚਾ ਸਿੰਘ ਗਿੱਲ, ਮੇਰੀ ਉਹਨਾਂ ਨਾਲ ਅੱਜ ਹੀ ਗੱਲ ਹੋਈ, ਉਹਨਾਂ ਨੂੰ ਰਿਕੁਐਸਟ ਕੀਤੀ ਆ ਕਿ ਸਾਨੂੰ ਇੰਡਸ ਟ੍ਰੀਟੀ ਬਾਰੇ ਸਾਨੂੰ ਹੋਰ ਜਾਣਕਾਰੀ ਦੇਣ ਤੇ ਇਹ ਵੀ ਦੱਸਣ ਕਿ ਕੀ ਭਾਰਤ ਇੱਕ ਪਾਸੜ ਤੌਰ ਤੇ ਇਹਨੂੰ ਤੋੜ ਸਕਦਾ ਹੈ ਜਾਂ ਇਹਦੀਆਂ ਕਿਹੜੀਆਂ ਕਲਾਜ਼ ਨੇ ਜਿਹੜੀਆਂ ਦੇ ਉੱਤੇ ਬਾਈਂਡਿੰਗ ਹੈ ਕਿ ਦੋਵੇਂ ਮੁਲਕ ਇਹਨਾਂ ਉੱਤੇ ਚੱਲਦੇ ਰਹਿਣਗੇ। ਕੱਲ੍ਹ ਨੂੰ ਇਹਦੇ ਬਾਰੇ ਆਪਾਂ ਡਾਕਟਰ ਗਿੱਲ ਹੋਰਾਂ ਕੋਲ ਵਧੇਰੇ ਜਾਣਕਾਰੀ ਲੈ ਕੇ ਆਪਣੇ ਦਰਸ਼ਕਾਂ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਸੋ ਸੀਨੀਅਰ ਪਾਕਿਸਤਾਨੀ ਪੱਤਰਕਾਰ ਨੇ ਇੱਕ ਜ਼ੁਲਫਕਾਰ ਅਲੀ ਮਹਿਤੋ, ਉਹਨਾਂ ਦਾ ਮੰਨਣਾ ਹੈ ਕਿ ਜਿਹੜੀ ਇੰਡਸ ਟ੍ਰੀਟੀ ਹੈ ਇਹਦੇ ਆਰਟੀਕਲ ਬਾਰਾਂ ਦੇ ਮੁਤਾਬਕ ਇਹ ਸਮਝੌਤਾ ਪੱਕਾ ਸਮਝੌਤਾ ਹੈ, ਸਥਾਈ ਸਮਝੌਤਾ ਹੈ, ਇਸ ਨੂੰ ਕੋਈ ਵੀ ਧਿਰ ਇੱਕ ਪਾਸੜ ਤੌਰ ਤੇ ਮੁਅੱਤਲ ਨਹੀਂ ਕਰ ਸਕਦੀ। ਜ਼ੁਲਫਕਾਰ ਅਲੀ ਮਹਿਤੋ ਸਮੇਂ ਦੇ ਦੋ ਦਹਾਕੇ ਦੌਰਾਨ ਸਿੰਧੂ ਜਲ ਕਮਿਸ਼ਨ ਦੀਆਂ ਬੈਠਕਾਂ ਨੂੰ ਕਵਰ ਕਰਦੇ ਆਏ ਹਨ ਅਤੇ ਦਰਿਆਈ ਪਾਣੀਆਂ ਦੇ ਮਾਮਲਿਆਂ ਦੇ ਜਾਣਕਾਰ ਹਨ। ਜ਼ੁਲਫਕਾਰ ਕਹਿੰਦੇ ਹਨ ਕਿ ਨਰਿੰਦਰ ਮੋਦੀ ਸਰਕਾਰ ਦਾ ਫੈਸਲਾ ਕਾਗਜ਼ੀ ਕਾਰਵਾਈ ਤੋਂ ਵੱਧ ਕੁਝ ਵੀ ਨਹੀਂ ਹੈ। ਜ਼ੁਲਫਕਾਰ ਅਲੀ ਮੁਤਾਬਕ ਸਿੰਧੂ ਜਲ ਸਮਝੌਤੇ ਦੇ ਆਰਟੀਕਲ ਬਾਰਾਂ ਦੇ ਪੈਰਾ ਤਿੰਨ ਤੇ ਚਾਰ ਦੇ ਮੁਤਾਬਕ ਇਹ ਇੱਕ ਸਜਾਈ ਸਥਾਈ ਸਮਝੌਤਾ ਹੈ, ਯਾਨੀ ਕਿ ਪਰਮਾਨੈਂਟ ਟ੍ਰੀਟੀ ਹੈ। ਇਸੇ ਤਹਿਤ ਹੀ ਸਥਾਈ ਕਮਿਸ਼ਨ ਬਣਿਆ ਹੋਇਆ ਹੈ, ਜਿਨ੍ਹਾਂ ਵਿੱਚ ਦੋਵਾਂ ਮੁਲਕਾਂ ਦੇ ਸਿੰਧੂ ਜਲ ਕਮਿਸ਼ਨ ਕੰਮ ਕਰਦੇ ਹਨ। ਜੇਕਰ ਕੋਈ ਮਸਲਾ ਖੜਾ ਹੁੰਦਾ ਹੈ ਤਾਂ ਇਹ ਕਮਿਸ਼ਨ ਹੀ ਇਹਦਾ ਹੱਲ ਲੱਭਦਾ ਹੈ। ਸਿੰਧੂ ਜਲ ਸਮਝੌਤੇ ਦੇ ਆਰਟੀਕਲ ਬਾਰਾਂ ਦੇ ਪੈਰਾ ਨੰਬਰ ਚਾਰ ਮੁਤਾਬਕ ਇਸ ਵਿੱਚ ਜੇਕਰ ਕੋਈ ਸੋਧ ਦੀ ਲੋੜ ਪੈਂਦੀ ਹੈ ਤਾਂ ਇਹ ਇੱਕ ਪਾਸੜ ਨਹੀਂ ਹੋ ਸਕਦੀ, ਉਸ ਦੇ ਲਈ ਵੀ ਦੋਵਾਂ ਮੁਲਕਾਂ ਦਾ ਸਹਿਮਤ ਹੋਣਾ ਜ਼ਰੂਰੀ ਹੈ। ਭਾਰਤ ਵਿੱਚ ਪਾਕਿਸਤਾਨ ਦੇ ਸਾਬਕਾ ਹਾਈ ਕਮਿਸ਼ਨਰ ਅਬਦੁਲ ਬਾਸਤ ਨੇ ਡਾਨ ਨਿਊਜ਼ ਨੂੰ ਦੱਸਿਆ ਕਿ ਭਾਰਤ ਸਿੰਧੂ ਜਲ ਸੰਧੀ ਤੇ ਇੱਕ ਪਾਸੜ ਫੈਸਲਾ ਲੈ ਹੀ ਨਹੀਂ ਸਕਦਾ। ਅਬਦੁਲ ਬਾਸਤ ਕਹਿੰਦੇ ਹਨ ਕਿ ਮੋਦੀ ਸਰਕਾਰ ਦੇ ਇੱਕ ਪਾਸੜ ਇਸ ਫੈਸਲੇ ਨੂੰ ਚੁਣੌਤੀ ਦੇਣ ਲਈ ਪਾਕਿਸਤਾਨ ਨੂੰ ਵਿਸ਼ਵ ਬੈਂਕ ਨੂੰ ਅਪਰੋਚ ਕਰਨਾ ਚਾਹੀਦਾ ਹੈ। ਕੂਟਨੀਤਿਕ ਸੰਬੰਧਾਂ ਬਾਰੇ ਫੈਸਲੇ ਦਾ ਜਵਾਬ ਤਿੱਖੇ ਢੰਗਾਂ ਨਾਲ ਹੀ ਦੇਣਾ ਚਾਹੀਦਾ ਹੈ। ਸੋ ਜ਼ੁਲਫਕਾਰ ਵੀ ਇਹ ਦਾਅਵਾ ਕਰਦੇ ਹਨ ਕਿ ਪਾਕਿਸਤਾਨ ਵਿੱਚ ਮੋਦੀ ਸਰਕਾਰ ਦੇ ਫੈਸਲੇ ਨੂੰ ਕੌਮਾਂਤਰੀ ਕਾਨੂੰਨਾਂ ਤਹਿਤ ਚੁਣੌਤੀ ਦੇਣ ਦੀ ਹੁਣ ਤਿਆਰੀ ਜਿਹੜੀ ਆ ਉਹ ਚੱਲ ਰਹੀ ਹੈ। ਪਰ ਭਾਰਤੀ ਮਾਹਰ ਪੀ ਕੇ ਸਕਸੈਨਾ ਪਾਕਿਸਤਾਨ ਦੇ ਸਿਆਸਤਦਾਨਾਂ ਤੇ ਮਾਹਰਾਂ ਦੀਆਂ ਦਲੀਲਾਂ ਨਾਲ ਸਹਿਮਤ ਨਹੀਂ ਹਨ। ਪੀ ਕੇ ਸਕਸੈਨਾ ਕਹਿੰਦੇ ਹਨ ਕਿ ਭਾਰਤ ਜੇਕਰ ਇਕੱਲਾ ਸਮਝੌਤਾ ਮੁਅੱਤਲ ਕਰ ਸਕਦਾ ਸੀ ਤਾਂ ਉਸਨੇ ਕਰ ਦਿੱਤਾ। ਪਾਕਿਸਤਾਨ ਹੁਣ ਜਿੱਥੇ ਚਾਹੇ ਆਪਣੀ ਸ਼ਿਕਾਇਤ ਦਰਜ ਕਰਵਾ ਸਕਦਾ ਹੈ। ਉਹ ਕਹਿੰਦੇ ਹਨ ਕਿ ਵਰਲਡ ਬੈਂਕ ਨੇ ਸਮਝੌਤਾ ਕਰਾਇਆ ਸੀ, ਹੁਣ ਤਾਂ ਦੋ ਧਿਰਾਂ ਹੀ ਹਨ, ਇਸ ਲਈ ਇੱਕ ਧਿਰ ਭਾਰਤ ਨੇ ਹੁਣ ਇਹ ਸਮਝੌਤਾ ਰੱਦ ਕਰ ਦਿੱਤਾ ਹੈ। ਅਤੇ ਪੀ ਕੇ ਸਕਸੈਨਾ ਦੱਸਦੇ ਹਨ ਕਿ ਜਿਵੇਂ ਹੁਣ ਬਹੁਤ ਸਾਰੇ ਲੋਕ ਕਹਿੰਦੇ ਹਨ ਕਿ ਭਾਰਤ ਨੇ ਵਰਲਡ ਬੈਂਕ ਦੇ ਕਿਸੇ ਕਾਨੂੰਨ ਦੀ ਉਲੰਘਣਾ ਕੀਤੀ ਹੈ, ਤਾਂ ਇਹ ਬਿਲਕੁਲ ਹੀ ਗਲਤ ਗੱਲ ਹੈ। ਵਰਲਡ ਬੈਂਕ ਦਾ ਸਿੰਧੂ ਜਲ ਸਮਝੌਤੇ ਵਿੱਚ ਹੁਣ ਕੋਈ ਰੋਲ ਬਾਕੀ ਨਹੀਂ ਹੈ। ਜਿਸ ਸਮੇਂ ਇਹ ਸਮਝੌਤਾ ਹੋ ਰਿਹਾ ਸੀ ਤਾਂ ਉਸ ਵੇਲੇ ਵਰਲਡ ਬੈਂਕ ਦਾ ਰੋਲ ਸੀ ਤੇ ਉਹ ਇੰਨਾ ਕੁ ਸੀ ਕਿ ਦੋਵਾਂ ਦੇਸ਼ਾਂ ਵਿਚਾਲੇ ਸਮਝੌਤਾ ਕਰਾਉਣ ਵਿੱਚ ਉਸਨੇ ਰੋਲ ਨਿਭਾਇਆ। ਉਸ ਤੋਂ ਬਾਅਦ ਦਸ ਸਾਲ ਤੱਕ ਵਰਲਡ ਬੈਂਕ ਨੇ ਇਸ ਸਮਝੌਤੇ ਵਿੱਚ ਆਪਣੀ ਭੂਮਿਕਾ ਨਿਭਾਉਣੀ ਸੀ, ਜੋ ਉੱਨੀ ਸੌ ਸੱਤਰ ਵਿੱਚ ਵਰਲਡ ਬੈਂਕ ਦਾ ਰੋਲ ਖਤਮ ਹੋ ਗਿਆ ਹੈ। ਹੁਣ ਉਹਨਾਂ ਦਾ ਰੋਲ ਬਸ ਇੰਨਾ ਹੈ ਕਿ ਜਦੋਂ ਕਦੇ ਦੋਵਾਂ ਦੇਸ਼ਾਂ ਵਿਚਾਲੇ ਕੋਈ ਅਣਬਣ ਜਾਂ ਝਗੜਾ ਹੋਵੇ ਤਾਂ ਵਰਲਡ ਬੈਂਕ ਨਿਰਪੱਖ ਮਾਹਰ ਬੁਲਾ ਕੇ ਦੋਵਾਂ ਮੁਲਕਾਂ ਵਿਚਾਲੇ ਝਗੜਾ ਸੁਲਝਾਉਣ ਦੀ ਕੋਸ਼ਿਸ਼ ਕਰ ਸਕਦਾ ਹੈ। ਸੋ ਭਾਰਤ ਸਰਕਾਰ ਦੇ ਉੱਤੇ ਦੇਸ਼ ਦੇ ਅੰਦਰੋਂ ਫੌਜੀ ਕਾਰਵਾਈ ਕਰਨ ਦਾ ਭਾਰੀ ਦਬਾਅ ਬਣਿਆ ਹੋਇਆ ਹੈ, ਪਰ ਸਵਾਲ ਇਹ ਹੈ ਕਿ ਜੇ ਜੰਗ ਦੇ ਖਤਰੇ ਨੂੰ ਵੇਖਦੇ ਹੋਏ ਭਾਰਤ ਕੀ ਅਜਿਹੀ ਕਾਰਵਾਈ ਕੋਈ ਕਰ ਸਕਦਾ ਹੈ? ਜਿਹੜੇ ਐਕਸਪਰਟ ਨੇ, ਵਿਸ਼ਲੇਸ਼ਕ ਨੇ, ਉਹਨਾਂ ਦਾ ਕਹਿਣਾ ਹੈ ਕਿ ਸਵਾਲ ਇਹ ਨਹੀਂ ਕਿ ਫੌਜੀ ਕਾਰਵਾਈ ਕੀਤੀ ਜਾਵੇਗੀ ਜਾਂ ਨਹੀਂ ਜਾਂ ਕਦੋਂ ਕੀਤੀ ਜਾਵੇਗੀ, ਸਗੋਂ ਸਵਾਲ ਇਹ ਹੈ ਕਿ ਇਹ ਕਾਰਵਾਈ ਕਿਸ ਕੀਮਤ ਤੇ ਤੇ ਕਦੋਂ ਕੀਤੀ ਜਾਣੀ ਹੈ। ਫੌਜ ਬਾਰੇ ਇਤਿਹਾਸਕਾਰੀ ਕਰਨ ਵਾਲੇ ਸ਼੍ਰੀਨਾਥ ਰਾਘਵਨ ਕਹਿੰਦੇ ਹਨ ਕਿ ਅਸੀਂ ਸਖਤ ਕਾਰਵਾਈ ਦੇਖ ਤਾਂ ਰਹੇ ਹਾਂ, ਜੋ ਘਰੇਲੂ ਜਨਤਾ ਤੇ ਪਾਕਿਸਤਾਨ ਦੇ ਲੋਕਾਂ ਲਈ ਇੱਕ ਸੁਨੇਹਾ ਹੋਏਗੀ। ਭਾਰਤ ਵੱਲੋਂ ਵੀਹ ਸੌ ਸੋਲਾਂ ਤੋਂ ਲੈ ਕੇ ਖਾਸ ਕਰਕੇ ਵੀਹ ਸੌ ਉੱਨੀ ਤੋਂ ਬਾਅਦ ਸਰਹੱਦ ਪਾਰ ਫੌਜੀ ਕਾਰਵਾਈਆਂ ਜਾਂ ਹਵਾਈ ਹਮਲੇ ਨੂੰ ਬਦਲੇ ਦੀ ਕਾਰਵਾਈ ਵਜੋਂ ਅਪਣਾਇਆ ਗਿਆ ਸੀ। ਆਪਣੇ ਲੋਕਾਂ ਦੀ ਤਸੱਲੀ ਕਰਾਉਣ ਲਈ ਹੁਣ ਭਾਰਤ ਸਰਕਾਰ ਲਈ ਇਹਦੇ ਤੋਂ ਘੱਟ ਕੋਈ ਕਾਰਵਾਈ ਕਰਨਾ ਮੁਸ਼ਕਲ ਹੋ ਜਾਏਗਾ ਅਤੇ ਫਿਰ ਪਾਕਿਸਤਾਨ ਇਹਦਾ ਜਵਾਬ ਵੀ ਦੇਵੇਗਾ, ਜਿਵੇਂ ਕਿ ਇਸ ਨੇ ਪਹਿਲਾਂ ਵੀ ਦਿੱਤਾ ਸੀ। ਦੋਵਾਂ ਪਾਸਿਆਂ ਤੋਂ ਗਲਤ ਹਿਸਾਬ ਕਿਤਾਬ ਦਾ ਖਤਰਾ ਬਣਿਆ ਰਹੇਗਾ, ਜਿਵੇਂ ਕਿ ਹਮੇਸ਼ਾ ਹੁੰਦਾ ਹੈ। ਸਤੰਬਰ ਵੀਹ ਸੌ ਸੋਲਾਂ ਵਿੱਚ ਜੰਮੂ ਕਸ਼ਮੀਰ ਦੇ ਉੜੀ ਸੈਕਟਰ ਵਿੱਚ ਕੰਟਰੋਲ ਰੇਖਾ ਦੇ ਨੇੜੇ ਇੱਕ ਘਾਤਕ ਹਮਲੇ ਵਿੱਚ ਉੱਨੀ ਭਾਰਤੀ ਸੈਨਿਕ ਮਾਰੇ ਗਏ ਸਨ। ਇਸ ਤੋਂ ਬਾਅਦ ਭਾਰਤ ਨੇ ਕੰਟਰੋਲ ਰੇਖਾ ਯਾਨੀ ਕਿ ਐਲ ਓ ਸੀ ਦੇ ਪਾਰ ਇੱਕ ਕਥਿਤ ਤੌਰ ਤੇ ਸਰਜੀਕਲ ਸਟ੍ਰਾਈਕ ਕੀਤੀ ਸੀ ਅਤੇ ਦਾਅਵਾ ਕੀਤਾ ਸੀ ਕਿ ਪਾਕਿਸਤਾਨ ਪ੍ਰਸ਼ਾਸਿਤ ਕਸ਼ਮੀਰ ਵਿੱਚ ਅੱਤਵਾਦੀਆਂ ਦੇ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਵੀਹ ਸੌ ਉੱਨੀ ਵਿੱਚ ਪੁਲਵਾਮਾ ਵਿੱਚ ਇੱਕ ਹਮਲਾ ਹੋਇਆ ਸੀ, ਜਿਸ ਵਿੱਚ ਚਾਲੀ ਅਰਧ ਸੈਨਿਕ ਯਾਨੀ ਕਿ ਸੀ ਆਰ ਪੀ ਐਫ ਦੇ ਜਵਾਨ ਜਿਹੜੇ ਉਹ ਮਾਰੇ ਗਏ ਸਨ। ਇਹ ਤੋਂ ਬਾਅਦ ਭਾਰਤ ਨੇ ਬਾਲਾਕੋਟ ਵਿੱਚ ਕਥਿਤ ਅੱਤਵਾਦੀ ਕੈਂਪਾਂ ਤੇ ਹਵਾਈ ਹਮਲੇ ਕੀਤੇ। ਉੱਨੀ ਸੌ ਇਕਹੱਤਰ ਤੋਂ ਬਾਅਦ ਇਹ ਪਹਿਲਾ ਮੌਕਾ ਸੀ ਜਦੋਂ ਭਾਰਤ ਨੇ ਪਾਕਿਸਤਾਨ ਦੇ ਅੰਦਰ ਜਾ ਕੇ ਹਮਲਾ ਕੀਤਾ। ਪਾਕਿਸਤਾਨ ਨੇ ਲੜਾਕੂ ਜਹਾਜ਼ਾਂ ਨਾਲ ਜਵਾਬੀ ਕਾਰਵਾਈ ਕੀਤੀ ਤੇ ਇੱਕ ਭਾਰਤੀ ਪਾਇਲਟ ਨੂੰ ਫੜ ਵੀ ਲਿਆ ਸੀ। ਇਸ ਵਿੱਚ ਦੋਵਾਂ ਪਾਸਿਆਂ ਤੋਂ ਸ਼ਕਤੀ ਪ੍ਰਦਰਸ਼ਨ ਹੋਇਆ, ਪਰ ਪੂਰੀ ਤਰ੍ਹਾਂ ਜੰਗ ਤੋਂ ਬਚਿਆ ਜਾਂਦਾ ਰਿਹਾ। ਦੋ ਸਾਲ ਬਾਅਦ ਵੀਹ ਸੌ ਇੱਕੀ ਵਿੱਚ ਦੋਵੇਂ ਦੇਸ਼ ਐਲ ਓ ਸੀ ਜੰਗਬੰਦੀ ਤੇ ਸਹਿਮਤ ਹੋ ਗਏ, ਪਰ ਜੰਮੂ ਕਸ਼ਮੀਰ ਵਿੱਚ ਇੱਕ ਵਾਰ ਵਾਰ-ਵਾਰ ਅੱਤਵਾਦੀ ਹਮਲਿਆਂ ਦੇ ਬਾਵਜੂਦ ਸਮਝੌਤਾ ਬਰਕਰਾਰ ਹੀ ਰਿਹਾ। ਵਿਦੇਸ਼ ਨੀਤੀ ਵਿਸ਼ਲੇਸ਼ਕ ਮਾਈਕਲ ਕੁਗੇਲਮੈਨ ਦਾ ਮੰਨਣਾ ਹੈ ਕਿ ਹਾਲ ਹੀ ਵਿੱਚ ਹੋਏ ਹਮਲੇ ਵਿੱਚ ਵੱਡੀ ਗਿਣਤੀ ਵਿੱਚ ਮੌਤਾਂ ਤੇ ਭਾਰਤੀ ਨਾਗਰਿਕਾਂ ਨੂੰ ਨਿਸ਼ਾਨਾ ਬਣਾਉਣ ਨੇ ਇਸ ਸੰਭਾਵਨਾਵਾਂ ਜਿਹੜੀਆਂ ਨੇ ਕਿ ਫੌਜੀ ਕਾਰਵਾਈ ਹੋ ਸਕਦੀ ਆ, ਉਹਦੀਆਂ ਸੰਭਾਵਨਾਵਾਂ ਨੂੰ ਵਧਾ ਦਿੱਤਾ ਹੈ। ਜੇਕਰ ਭਾਰਤ ਨੂੰ ਹਮਲੇ ਵਿੱਚ ਪਾਕਿਸਤਾਨ ਦੀ ਸ਼ਮੂਲੀਅਤ ਦੇ ਸਬੂਤ ਮਿਲ ਜਾਂਦੇ ਹਨ ਜਾਂ ਉਹ ਇਹ ਮੰਨਦਾ ਵੀ ਹੈ, ਕੱਲਾ ਮੰਨ ਵੀ ਲੈਂਦਾ ਹੈ ਕਿ ਇਹਦੇ ਵਿੱਚ ਪਾਕਿਸਤਾਨੀ ਸ਼ਾਮਲ ਨੇ, ਤੇ ਭਾਰਤੀ ਫੌਜ ਪਾਕਿਸਤਾਨ ਵਿਰੁੱਧ ਸਖਤ ਕਾਰਵਾਈ ਵੀ ਕਰ ਸਕਦੀ ਹੈ। ਪਰ ਇਹਦਾ ਨੁਕਸਾਨ ਇਹ ਹੈ ਕਿ ਬਦਲੇ ਦੀ ਕਾਰਵਾਈ ਜਿਹੜੀ ਆ ਉਹ ਇਸ ਸੰਕਟ ਨੂੰ ਹੋਰ ਵਧਾ ਸਕਦੀ ਹੈ ਅਤੇ ਜੇ ਪਾਕਿਸਤਾਨ ਵੱਲੋਂ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਫਿਰ ਪੂਰੇ ਯੁੱਧ ਦਾ ਖਤਰਾ ਵੀ ਪੈਦਾ ਹੋ ਸਕਦਾ ਹੈ। ਅਗਲੀ ਖਬਰ ਜੀ ਇਸੇ ਦੇ ਨਾਲ ਹੀ ਮਿਲਦੀ ਜੁਲਦੀ ਹੈ, ਉਹ ਹੈ ਕਿ ਅਮਰੀਕਾ ਦੀ ਯੂਨੀਵਰਸਿਟੀ ਆਫ ਅਲਬਾਨੀ ਤੋਂ ਕ੍ਰਿਸਟੋਫਰ ਕਲੈਰੀ ਇਹ ਕਹਿੰਦੇ ਨੇ ਕਿ ਗੁਪਤ ਕਾਰਵਾਈ ਵੀ ਇੱਕ ਪਹਿਲੂ ਹੋ ਸਕਦਾ ਹੈ, ਯਾਨੀ ਕਿ ਜਿੱਦਾਂ ਰਾਅ ਵਗੈਰਾ ਦਾਖਲ ਹੋ ਕੇ ਕੁਝ ਅੱਗੇ ਕਾਰਵਾਈਆਂ ਕਰਦੀ, ਇਦਾਂ ਦਾ ਵੀ ਕੋਈ ਇੱਕ ਪਹਿਲੂ ਜਿਹੜਾ ਉਹ ਭਾਰਤ ਸਰਕਾਰ ਜਿਹੜੀ ਆ ਉਹ ਵਿਚਾਰ ਸਕਦੀ ਹੈ, ਇਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪਰ ਇਹ ਕਾਰਵਾਈ ਇਸ ਤਰ੍ਹਾਂ ਦੀ ਹੈ ਕਿ ਦਿਖਾਈ ਨਹੀਂ ਦੇਵੇਗੀ ਤੇ ਜਿਹੜੀ ਭਾਰਤ ਸਰਕਾਰ ਜਾਂ ਭਾਰਤ ਦੇ ਰਾਜਕਾਰੀ ਪਾਰਟੀ ਆ ਉਹਦੀਆਂ ਰਾਜਨੀਤਿਕ ਜ਼ਰੂਰਤਾਂ ਨੂੰ ਪੂਰਾ ਨਹੀਂ ਕਰ ਸਕਦੀ। ਉਹਨਾਂ ਅਨੁਸਾਰ ਭਾਰਤ ਕੋਲ ਦੋ ਹੀ ਬਦਲ ਬਚੇ ਹਨ। ਪਹਿਲਾ ਇਹ ਕਿ ਉਹ ਵੀਹ ਸੌ ਇੱਕੀ ਦੀ ਐਲ ਓ ਸੀ ਜੰਗਬੰਦੀ ਜਿਹੜੀ ਹੁਣ ਲਗਭਗ ਕਮਜ਼ੋਰ ਹੋਈ ਟੁੱਟਣ ਦੇ ਕਿਨਾਰੇ ਹੀ ਹੈ, ਇਸ ਲਈ ਭਾਰਤੀ ਪ੍ਰਧਾਨ ਮੰਤਰੀ ਮੋਦੀ ਸਰਹੱਦ ਪਾਰ ਗੋਲਾਬਾਰੀ ਨੂੰ ਹਰੀ ਝੰਡੀ ਦੇ ਸਕਦੇ ਹਨ। ਦੂਜਾ ਬਦਲ ਜਿਹੜਾ ਹਵਾਈ ਹਮਲੇ ਜਾਂ ਰਵਾਇਤੀ ਕਰੂਜ਼ ਮਿਜ਼ਾਈਲ ਹਮਲੇ ਦਾ ਹੋ ਸਕਦਾ ਹੈ, ਜਿਵੇਂ ਵੀਹ ਸੌ ਉੱਨੀ ਵਿੱਚ ਵੀ ਕੀਤਾ ਗਿਆ ਸੀ। ਇਸ ਵਿੱਚ ਪਾਕਿਸਤਾਨ ਵੱਲੋਂ ਜਵਾਬੀ ਹਮਲੇ ਨਾਲ ਬਦਲਾ ਲੈਣ ਦਾ ਰਿਸਕ ਵੀ ਹੈ, ਜਿਵੇਂ ਕਿ ਵੀਹ ਸੌ ਉੱਨੀ ਦੌਰਾਨ ਵੀ ਇਹ ਵੇਖਿਆ ਗਿਆ ਸੀ। ਕੋਈ ਵੀ ਰਸਤਾ ਜੋਖਮ ਤੋਂ ਬਿਨਾਂ ਨਹੀਂ ਹੈ। ਇਸ ਵੇਲੇ ਅਮਰੀਕਾ ਹੋਰ ਮਾਮਲਿਆਂ ਵਿੱਚ ਉਲਝਿਆ ਹੋਇਆ ਹੈ ਅਤੇ ਸੰਭਵ ਹੈ ਕਿ ਉਸ ਵਾਰ ਸੰਕਟ ਨੂੰ ਹੱਲ ਕਰਨ ਵਿੱਚ ਕੋਈ ਮਦਦ ਨਾ ਕਰ ਸਕੇ। ਭਾਰਤ ਪਾਕਿਸਤਾਨ ਸੰਕਟ ਵਿੱਚ ਸਭ ਤੋਂ ਵੱਡਾ ਖਤਰਾ ਇਹ ਹੈ ਕਿ ਦੋਵੇਂ ਗੁਆਂਢੀ ਦੇਸ਼ਾਂ ਕੋਲ ਪਰਮਾਣੂ ਹਥਿਆਰ ਵੀ ਹਨ। ਰਾਘਵਨ ਦਾ ਇਹ ਮੰਨਣਾ ਹੈ ਕਿ ਪਰਮਾਣੂ ਹਥਿਆਰ ਇੱਕ ਖਤਰਾ ਵੀ ਹਨ ਤੇ ਇੱਕ ਰੋਕਥਾਮ ਵਜੋਂ ਵੀ ਕੰਮ ਕਰਦੇ ਹਨ। ਇਹ ਦੋਵਾਂ ਧਿਰਾਂ ਨੂੰ ਕਾਰਵਾਈ ਕਰਨ ਦਾ ਫੈਸਲਾ ਲੈਣ ਵਿੱਚ ਸੰਜਮ ਵਰਤਣ ਲਈ ਮਜਬੂਰ ਕਰਦੇ ਹਨ। ਭਾਰਤ ਜੋ ਵੀ ਰਸਤਾ ਚੁਣਦਾ ਹੈ ਤੇ ਪਾਕਿਸਤਾਨ ਜੋ ਵੀ ਜਵਾਬ ਦਿੰਦਾ ਹੈ, ਹਰ ਇੱਕ ਕਦਮ ਜਿਹੜਾ ਉਹ ਰਿਸਕ ਨਾਲ ਭਰਪੂਰ ਹੋਵੇਗਾ। ਦੋਵਾਂ ਦੇਸ਼ਾਂ ਵਿਚਕਾਰ ਜੰਗ ਦਾ ਖਤਰਾ ਤਾਂ ਹੈ ਅਤੇ ਇਸ ਨਾਲ ਕਸ਼ਮੀਰ ਵਿੱਚ ਸ਼ਾਂਤੀ ਦਾ ਸੁਪਨਾ ਵੀ ਧੁੰਦਲਾ ਹੁੰਦਾ ਜਾ ਰਿਹਾ ਹੈ। ਇਸ ਤੋਂ ਇਲਾਵਾ ਭਾਰਤ ਨੂੰ ਅਜਿਹੇ ਅੱਤਵਾਦੀ ਹਮਲਿਆਂ ਲਈ ਜਿਹੜੀ ਉਹਦੀਆਂ ਆਪਣੀਆਂ ਸੁਰੱਖਿਆ ਅਸਫਲਤਾਵਾਂ ਨੇ, ਉਹਨਾਂ ਲਈ ਜ਼ਿੰਮੇਵਾਰ ਜਿਹੜੇ ਲੋਕ ਨੇ ਜਾਂ ਜਿਹੜੀਆਂ ਕਿਤੇ ਚੁੱਕ ਚੁੱਕ ਹੋਈ ਚੁੱਕ ਹੋਈ ਆ ਜਿਹੜੀ ਜਿੱਥੇ ਕੰਮ ਨਹੀਂ ਹੋ ਸਕਿਆ, ਉਹਨਾਂ ਦੇ ਉੱਤੇ ਵੀ ਉਹਨੂੰ ਵਿਚਾਰ ਕਰਨਾ ਚਾਹੀਦਾ ਹੈ। ਅੱਜ ਕਰੀਏ ਹੁਣ ਖਬਰ ਆਪਾਂ ਆਪਣੇ ਮੁਲਕ ਕੈਨੇਡਾ ਦੀ। ਜਦੋਂ ਚੋਣਾਂ ਦੇ ਦਿਨ ਨੇੜੇ ਆ ਜਾ ਰਹੇ ਨੇ ਤੇ ਦੇਸ਼ ਭਰ ਵਿੱਚ ਫੈਡਰਲ ਜਿਹੜੇ ਆਗੂ ਜਿਹੜੇ ਚੋਣਾਂ ਲੜ ਰਹੇ, ਉਹਨਾਂ ਨੇ ਮੁਹਿੰਮ ਨੂੰ ਹੋਰ ਭਖਾ ਦਿੱਤਾ ਹੈ। ਅਮਰੀਕੀ ਇੱਕ ਖਬਰ ਜਿਹੜੀ ਆ ਇਹ ਹੈਰਾਨ ਕਰਨ ਵਾਲੀ ਵੀ ਆ ਤੇ ਇਹ ਖਬਰ ਕਿਸੇ ਵੀ ਵੇਲੇ ਜਿਹੜੀ ਆ ਉਹ ਪਾਸਾ ਜਿਹੜਾ ਕਿਸੇ ਵੀ ਧਿਰ ਦਾ ਉਹ ਪਲਟ ਸਕਦੀ ਆ। ਔਰ ਖਬਰ ਜਿਹੜੀ ਆ ਇਹ ਜਿਹੜੀ ਪ੍ਰਭੂ ਸੱਤਾ ਹੈ ਕੈਨੇਡਾ ਦੀ, ਉਹਦੇ ਨਾਲ ਜੁੜੀ ਹੋਈ ਹੈ। ਸੋ ਕਿਹਾ ਜਾ ਰਿਹਾ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੱਲ ਕੁਝ ਟਿੱਪਣੀਆਂ ਕੀਤੀਆਂ ਨੇ ਤੇ ਉਹਨਾਂ ਦੀਆਂ ਇਹ ਪ੍ਰਤੀਕਿਰਿਆਵਾਂ ਸੁਣਨ ਤੋਂ ਬਾਅਦ ਜਿਹੜਾ ਆ ਉਹ ਮਾਹੌਲ ਬਦਲ ਸਕਦਾ ਹੈ। ਇਸ ਤੋਂ ਇਲਾਵਾ ਰੇਡੀਓ ਕੈਨੇਡਾ ਨੇ ਵੀ ਅੱਜ ਰਿਪੋਰਟ ਕੀਤਾ ਹੈ ਕਿ ਟਰੰਪ ਨੇ ਅਠਾਈ ਮਾਰਚ ਨੂੰ ਜਦੋਂ ਮਾਰਕ ਕਾਰਨੀ ਨਾਲ ਆਪਣੀ ਟੈਲੀਫੋਨ ਤੇ ਗੱਲਬਾਤ ਕੀਤੀ ਸੀ ਤੇ ਤਾਂ ਵੀ ਕੈਨੇਡਾ ਲਈ ਉਹਨੇ ਇਕਵੰਜਾ ਰਾਜ ਦਾ ਸ਼ਬਦ ਵਰਤਿਆ ਸੀ, ਪਰ ਅਗਲੇ ਦਿਨ ਜਦੋਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇਸ ਗੱਲ ਨੂੰ ਛੁਪਾ ਲਿਆ ਤੇ ਪੱਤਰਕਾਰਾਂ ਨੂੰ ਦੱਸਿਆ ਕਿ ਅਮਰੀਕੀ ਰਾਸ਼ਟਰਪਤੀ ਨੇ ਕਾਲ ਦੇ ਦੌਰਾਨ ਕੈਨੇਡੀਅਨ ਪ੍ਰਭੂ ਸੱਤਾ ਦਾ ਸਤਿਕਾਰ ਕਰਨਾ ਮੰਨਿਆ ਸੀ ਜਾਂ ਕੀਤਾ ਸੀ। ਪੋਰਟ ਮੂਡੀ ਬੀਬੀਸੀ ਬੀਸੀ ਵਿੱਚ ਅੱਜ ਸਵੇਰੇ ਜਿਹੜੀ ਇੱਕ ਸਮਾਗਮ ਹੋਣਾ, ਉਹਦੇ ਵਿੱਚ ਇਸ ਵੇਲੇ ਉਹ ਚੱਲ ਰਿਹਾ ਹੋਏਗਾ, ਕਾਰਨੀ ਨੂੰ ਇਸ ਗੱਲ ਦਾ ਜਵਾਬ ਦੇਣ ਦਾ ਉਹਨਾਂ ਦੇ ਉੱਤੇ ਦਬਾਅ ਬਣਿਆ ਹੋਇਆ ਹੈ ਕਿ ਕੀ ਜਦੋਂ ਉਹਨਾਂ ਦੀ ਗੱਲ ਟਰੰਪ ਨਾਲ ਹੋਈ ਸੀ, ਕੀ ਉਹਨਾਂ ਨੇ ਇਕਵੰਜਾ ਸੂਬਾ ਕਿਹਾ ਸੀ ਜਾਂ ਨਹੀਂ ਸੀ ਕਿਹਾ। ਸੋ ਕੰਜ਼ਰਵੇਟਿਵ ਆਗੂ ਪੋਲੀਵਰ ਨੇ ਤੇ ਐਨਡੀਪੀ ਆਗੂ ਜਗਮੀਤ ਸਿੰਘ ਅਤੇ ਬਲਾਕ ਕਿਊਬਿਕ ਦੇ ਆਗੂ ਜਿਹੜੇ ਨੇ ਫਰਾਂਸੋਆ ਬਲੈਚੈਂਸ, ਸਾਰਿਆਂ ਨੇ ਸਵੇਰ ਦੇ ਸਮਾਗਮਾਂ ਦੌਰਾਨ ਲਿਬਰਲ ਆਗੂ ਦੀ ਆਲੋਚਨਾ ਕੀਤੀ ਹੈ। ਤੇ ਫੈਡਰਲ ਚੋਣ ਮੁਹਿੰਮ ਦੇ ਤੇਤੀਵੇਂ ਦਿਨ ਜਿਹੜੀ ਲਿਬਰਲ ਪਾਰਟੀ ਆ ਉਹ ਹਾਲੀ ਵੀ ਕੰਜ਼ਰਵੇਟਿਵ ਤੋਂ ਚਾਰ ਪੁਆਇੰਟ ਦੀ ਅੱਗੇ ਚੱਲ ਰਹੀ ਹੈ, ਉਹਦੀ ਬੜ੍ਹਤ ਹੈ। ਪਰ ਕੈਨੇਡੀਅਨ ਪ੍ਰਧਾਨ ਮੰਤਰੀ ਵਜੋਂ ਕਿਸ ਨੂੰ ਲੋਕ ਚਾਹੁੰਦੇ ਹਨ, ਦੋਵਾਂ ਵਿੱਚ ਥੋੜਾ ਪਾੜਾ ਜਿਹੜਾ ਉਹ ਘਟ ਵੀ ਗਿਆ ਹੈ। ਕੈਨੇਡੀਅਨ ਫੈਡਰਲ ਰਾਜਨੀਤੀ ਵਿੱਚ ਇਮੀਗ੍ਰੇਸ਼ਨ ਇੱਕ ਵਾਰ ਫਿਰ ਗਰਮ ਮੁੱਦਾ ਬਣ ਕੇ ਉੱਭਰਿਆ ਹੈ। ਕੰਜ਼ਰਵੇਟਿਵ ਪਾਰਟੀ ਤੇ ਲਿਬਰਲ ਪਾਰਟੀ ਦੋਵਾਂ ਨੇ ਆਪਣੇ ਵੀਹ ਸੌ ਪੱਚੀ ਦੇ ਚੋਣ ਪਲੇਟਫਾਰਮ ਜਾਰੀ ਕੀਤੇ ਹਨ, ਜਿਸ ਵਿੱਚ ਇਮੀਗ੍ਰੇਸ਼ਨ ਸਮੇਤ ਕਈ ਮੁੱਦਿਆਂ ਤੇ ਆਪਣੀਆਂ ਨੀਤੀਆਂ ਦਾ ਵੇਰਵਾ ਦਿੱਤਾ ਹੋਇਆ ਹੈ। ਇਮੀਗ੍ਰੇਸ਼ਨ ਟੀਚੇ ਉਹਨਾਂ ਲੋਕਾਂ ਦੀ ਗਿਣਤੀ ਨੂੰ ਦੱਸਦੇ ਹਨ ਜਿਨ੍ਹਾਂ ਨੂੰ ਫੈਡਰਲ ਸਰਕਾਰ ਹਰ ਸਾਲ ਦਾਖਲ ਦੇਸ਼ ਵਿੱਚ ਦਾਖਲ ਕਰਨ ਦੀ ਯੋਜਨਾ ਬਣਾਉਂਦੀ ਹੈ। ਆਮ ਤੌਰ ਤੇ ਇਹਦੀ ਜਿਹੜੀ ਇਮੀਗ੍ਰੇਸ਼ਨ ਹੈ ਇਹਦੀ ਲੰਬੇ ਪੱਧਰ ਦੀ ਯੋਜਨਾ ਤਿਆਰ ਕੀਤੀ ਜਾਂਦੀ ਹੈ। ਹਾਲ ਵਿੱਚ ਹੀ ਸਰਕਾਰ ਨੇ ਸਿਰਫ ਨਵੇਂ ਸਥਾਈ ਨਿਵਾਸੀਆਂ ਲਈ ਕੁਝ ਟੀਚੇ ਜਿਹੜੇ ਆ ਉਹ ਫਿਕਸ ਕੀਤੇ ਹਨ। ਅਕਤੂਬਰ ਵੀਹ ਸੌ ਚੌਵੀ ਵਿੱਚ ਇੱਕ ਪ੍ਰਕਾਸ਼ਿਤ ਰਿਪੋਰਟ ਵਿੱਚ ਕਿਹਾ ਗਿਆ ਸੀ ਕਿ ਵੀਹ ਸੌ ਪੱਚੀ ਤੋਂ ਲੈ ਕੇ ਵੀਹ ਸੌ ਸਤਾਈ ਤੱਕ ਜਿਹੜੀ ਯੋਜਨਾ ਬਣਾਈ ਗਈ ਆ, ਇਹਦੇ ਵਿੱਚ ਪਹਿਲੀ ਵਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਜਿਹੜੇ ਅਸਥਾਈ ਜਿਹੜੇ ਵਰਕ ਪਰਮਿਟ ਵਾਲੇ ਵਿਦੇਸ਼ੀ ਕਾਮੇ ਹੁੰਦੇ ਆ, ਉਹਨਾਂ ਦੇ ਲਈ ਕੁਝ ਟੀਚੇ ਜਿਹੜੇ ਉਹ ਨਿਰਧਾਰਤ ਕੀਤੇ ਗਏ ਹਨ। ਕਾਰਨੀ ਇਸ ਤੱਥ ਬਾਰੇ ਬੋਲਦੇ ਰਹੇ ਹਨ ਕਿ ਮੌਜੂਦਾ ਇਮੀਗ੍ਰੇਸ਼ਨ ਪ੍ਰਣਾਲੀ ਕੰਮ ਨਹੀਂ ਸੀ ਕਰ ਰਹੀ। ਇੱਕ ਹਾਲੀਆ ਇੰਟਰਵਿਊ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਇਮੀਗ੍ਰੇਸ਼ਨ ਤੇ ਜਿਹੜੀਆਂ ਇਹ ਸੀਮਾਵਾਂ ਨੇ, ਜਦੋਂ ਤੱਕ ਅਸੀਂ ਰਿਹਾਇਸ਼ ਦਾ ਵਿਸਥਾਰ ਨਹੀਂ ਕਰਦੇ ਉਹਦੇ ਸਮੇਂ ਤੱਕ ਲਾਗੂ ਰਹਿਣਗੀਆਂ। ਯਾਨੀ ਕਿ ਹਾਊਸਿੰਗ ਵੀ ਇੱਕ ਵੱਡਾ ਮੁੱਦਾ ਹੈ।
ਇਸੇ ਕਰਕੇ ਬਹੁਤ ਬਦਨਾਮੀ ਹੋਈ ਸੀਗੀ ਲਿਬਰਲ ਸਰਕਾਰ ਦੀ ਤੇ ਖਾਸ ਕਰਕੇ ਟਰੂਡੋ ਹੋਰਾਂ ਨੂੰ ਆਪਣੀ ਪ੍ਰਾਈਮ ਮਿਨਿਸਟਰਸ਼ਿਪ ਤੋਂ ਹੱਥ ਵੀ ਧੋਣੇ ਪਏ ਸਨ। ਕਿਹਾ ਜਾਂਦਾ ਸੀ ਕਿ ਜੇ ਤੁਹਾਡੇ ਕੋਲ ਘਰ ਹੀ ਨਹੀਂ, ਲੋਕਾਂ ਨੂੰ ਰਹਿਣ ਲਈ ਜਗ੍ਹਾ ਹੀ ਨਹੀਂ ਮਿਲ ਸਕਦੀ, ਤੇ ਫਿਰ ਇੰਨੇ ਲੋਕਾਂ ਨੂੰ ਸੱਦਣ ਦਾ ਕੀ ਫਾਇਦਾ? ਸੋ ਇਹਦੇ ਨਾਲ ਹੁਣ ਜੋੜ ਕੇ ਕਾਰਨੀ ਗੱਲ ਕਰ ਰਹੇ ਨੇ। ਲਿਬਰਲ ਪਾਰਟੀ ਦੇ ਚੋਣ ਪਲੇਟਫਾਰਮ ਦੇ ਅਨੁਸਾਰ ਪਾਰਟੀ ਵੀਹ ਸੌ ਸਤਾਈ ਤੋਂ ਬਾਅਦ ਕੈਨੇਡਾ ਦੀ ਆਬਾਦੀ ਦੇ ਇੱਕ ਪਰਸੈਂਟ ਤੋਂ ਘੱਟ ਤੇ ਸਾਲਾਨਾ ਪੀਆਰ ਦਾਖਲਿਆਂ ਨੂੰ ਪੱਕਾ ਕਰਨ ਦੀ ਯੋਜਨਾ ਬਣਾ ਰਹੀ ਹੈ। ਇਹ ਕੈਨੇਡਾ ਦੇ ਮੌਜੂਦਾ ਇਮੀਗ੍ਰੇਸ਼ਨ ਟੀਚਿਆਂ ਦੇ ਬਿਲਕੁਲ ਅਨੁਸਾਰ ਹੈ। ਸਭ ਤੋਂ ਤਾਜ਼ਾ ਪੱਧਰ ਯੋਜਨਾ ਵੀਹ ਸੌ ਪੱਚੀ ਵਿੱਚ ਤਿੰਨ ਲੱਖ ਪਚਾਨਵੇਂ ਹਜ਼ਾਰ ਨੂੰ ਪੀਆਰ ਦੇਣ ਦਾ ਟੀਚਾ ਫਿਕਸ ਕੀਤਾ ਗਿਆ ਹੈ। ਇਹ ਧਿਆਨ ਵਿੱਚ ਰੱਖਦੇ ਹੋਏ ਕਿ ਵੀਹ ਸੌ ਪੱਚੀ ਵਿੱਚ ਕੈਨੇਡਾ ਦੀ ਆਬਾਦੀ ਸਾਢੇ ਇਕਤਾਲੀ ਮਿਲੀਅਨ ਹੋਣ ਦਾ ਅਨੁਮਾਨ ਹੋ ਚੁੱਕਾ ਹੈ। ਕਾਰਨੀ ਅਤੇ ਲਿਬਰਲ ਪਾਰਟੀ ਇਮੀਗ੍ਰੇਸ਼ਨ ਸੀਮਾ ਨੂੰ ਮੌਜੂਦਾ ਪੱਧਰ ਤੇ ਰੱਖਣ ਦੀ ਪੱਕੀ ਯੋਜਨਾ ਬਣਾ ਰਹੇ ਹਨ। ਜਨਵਰੀ ਵੀਹ ਸੌ ਚੌਵੀ ਵਿੱਚ ਇੱਕ ਪ੍ਰੈਸ ਕਾਨਫਰੰਸ ਵਿੱਚ ਪੋਲੀਵਰ, ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ, ਉਹਨਾਂ ਨੇ ਇਮੀਗ੍ਰੇਸ਼ਨ ਪੱਧਰ ਨੂੰ ਘਰਾਂ ਨਾਲ ਜੋੜਨ ਦਾ ਸੁਝਾਅ ਦਿੱਤਾ ਸੀ। ਉਦੋਂ ਤੋਂ ਬਾਅਦ ਉਹਨੇ ਕਈ ਮੌਕਿਆਂ ਤੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਜੇਕਰ ਉਹ ਪ੍ਰਧਾਨ ਮੰਤਰੀ ਬਣਦੇ ਨੇ ਤਾਂ ਬਿਨਾਂ ਕਿਸੇ ਖਾਸ ਗੱਲ ਦੇ ਇਮੀਗ੍ਰੇਸ਼ਨ ਦੀ ਗਿਣਤੀ ਘੱਟ ਕੀਤੀ ਜਾਵੇਗੀ। ਕੰਜ਼ਰਵੇਟਿਵ ਪਾਰਟੀ ਦੇ ਬਦਲਾਅ ਲਈ ਪਲੇਟਫਾਰਮ ਦੇ ਅਨੁਸਾਰ ਪਾਰਟੀ ਸਥਾਈ ਇਮੀਗ੍ਰੇਸ਼ਨ, ਯਾਨੀ ਪੱਕੇ ਤੌਰ ਤੇ ਹਾਰਪਰ ਸਰਕਾਰ ਦੇ ਅਧੀਨ ਜਿਹੜੇ ਪੱਧਰ ਜਿਹੜੇ ਨਿਯਤ ਕੀਤੇ ਗਏ ਸੀਗੇ, ਉਹਦੇ ਬਰਾਬਰ ਹੀ ਜਿਹੜੀ ਹੈ ਦਰ ਨੂੰ ਸੀਮਿਤ ਕਰਨ ਦਾ ਟੀਚਾ ਰੱਖੇਗੀ। ਸਟੀਫਨ ਹਾਰਪਰ ਨੇ ਦੋ ਹਜ਼ਾਰ ਛੇ ਤੇ ਦੋ ਹਜ਼ਾਰ ਪੰਦਰਾਂ ਦੇ ਵਿਚਕਾਰ ਜਦੋਂ ਉਹ ਪ੍ਰਧਾਨ ਮੰਤਰੀ ਸਨ, ਉਸ ਸਮੇਂ ਦੌਰਾਨ ਕੈਨੇਡਾ ਦੀ ਪੱਕੀ ਇਮੀਗ੍ਰੇਸ਼ਨ ਪੱਧਰ ਸਿਰਫ ਦੋ ਲੱਖ ਸੰਤਾਲੀ ਹਜ਼ਾਰ ਤੋਂ ਲੈ ਕੇ ਦੋ ਲੱਖ ਇਕਾਸੀ ਹਜ਼ਾਰ ਦੇ ਵਿਚਕਾਰ ਰੱਖੀ ਹੋਈ ਸੀ। ਅਗਲੀ ਖਬਰ, ਜਾਰਡਨ ਸਰਕਾਰ ਨੇ ਮਿਸਰ ਦੇ ਸਭ ਤੋਂ ਪੁਰਾਣੇ ਤੇ ਸਭ ਤੋਂ ਵੱਡੇ ਇਸਲਾਮੀ ਸੰਗਠਨ ਮੁਸਲਿਮ ਬ੍ਰਦਰਹੁੱਡ ਤੇ ਪਾਬੰਦੀ ਲਾ ਦਿੱਤੀ ਹੈ। ਇਹ ਕਦਮ ਸਰਕਾਰ ਦੇ ਇਸ ਬਿਆਨ ਤੋਂ ਇੱਕ ਹਫ਼ਤੇ ਬਾਅਦ ਆਇਆ ਹੈ ਕਿ ਉਸਨੇ ਇਸਲਾਮੀ ਸਮੂਹ ਦੇ ਕੁਝ ਮੈਂਬਰਾਂ ਨੂੰ ਰਾਕਟ ਅਤੇ ਡਰੋਨ ਹਮਲਿਆਂ ਦੀ ਯੋਜਨਾ ਬਣਾਉਣ ਦੇ ਸ਼ੱਕ ਵਿੱਚ ਗ੍ਰਿਫਤਾਰ ਕੀਤਾ ਹੈ। ਜਾਰਡਨ ਦੇ ਇਸ ਕਦਮ ਤੋਂ ਬਾਅਦ ਅਜੇ ਤੱਕ ਬ੍ਰਦਰਹੁੱਡ ਵੱਲੋਂ ਕੋਈ ਪ੍ਰਤੀਕਿਰਿਆ ਨਹੀਂ ਆਈ। ਹਾਲਾਂਕਿ ਬ੍ਰਦਰਹੁੱਡ ਨੇ ਕਥਿਤ ਹਮਲੇ ਦੀ ਸਾਜ਼ਿਸ਼ ਨਾਲ ਕਿਸੇ ਵੀ ਸਬੰਧ ਤੋਂ ਇਨਕਾਰ ਕੀਤਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੇਲੈਂਸਕੀ ਦੇ ਉੱਤੇ ਸ਼ਾਂਤੀ ਵਾਰਤਾ ਨੂੰ ਨੁਕਸਾਨ ਪਹੁੰਚਾਉਣ ਦਾ ਦੋਸ਼ ਲਾਇਆ ਹੈ। ਇਹ ਤੋਂ ਪਹਿਲਾਂ ਜ਼ੇਲੈਂਸਕੀ ਨੇ ਕਿਹਾ ਸੀ ਕਿ ਯੂਕਰੇਨ ਕਰੀਮੀਆ ਉੱਤੇ ਰੂਸੀ ਕਬਜ਼ੇ ਨੂੰ ਮਾਨਤਾ ਨਹੀਂ ਦੇ ਸਕਦਾ। ਟਰੰਪ ਨੇ social media platform Truth Social ਤੇ ਦਾਅਵਾ ਕੀਤਾ ਹੈ ਕਿ ਯੁੱਧ ਨੂੰ ਖਤਮ ਕਰਨ ਲਈ ਇੱਕ ਸਮਝੌਤੇ ਦੇ ਅਸੀਂ ਬਹੁਤ ਨੇੜੇ ਸੀ, ਪਰ ਜ਼ੇਲੈਂਸਕੀ ਦਾ ਅਮਰੀਕੀ ਸ਼ਰਤਾਂ ਨੂੰ ਸਵੀਕਾਰ ਨਾ ਕਰਨਾ ਜਾਂ ਉਹ ਤੋਂ ਇਨਕਾਰ ਕਰਨਾ ਇਸ ਸੰਘਰਸ਼ ਨੂੰ ਲੰਬਾ ਕਰ ਰਿਹਾ ਹੈ। ਇਸ ਤੋਂ ਪਹਿਲਾਂ ਅਮਰੀਕਾ ਦੇ ਉਪ ਰਾਸ਼ਟਰਪਤੀ ਜੇ ਡੀ ਵੈਂਸ ਨੇ ਸਮਝੌਤੇ ਲਈ ਅਮਰੀਕਾ ਦੇ ਦ੍ਰਿਸ਼ਟੀਕੋਣ ਦੀ ਵਿਆਖਿਆ ਕਰਦੇ ਹੋਏ ਕਿਹਾ ਸੀ ਕਿ ਇਹ ਖੇਤਰੀ ਸੀਮਾਵਾਂ ਨੂੰ ਸਥਿਰ ਕਰੇਗਾ, ਜਿੱਥੇ ਉਹ ਅੱਜ ਹਨ ਉੱਥੇ ਹੀ ਰਹਿਣਗੀਆਂ, ਯਾਨੀ ਕਿ ਜੋ ਇਲਾਕਾ ਰੂਸ ਨੇ ਜਿੱਤ ਲਿਆ ਉਹ ਹੁਣ ਵਾਪਸ ਨਹੀਂ ਕੀਤਾ ਜਾ ਸਕਦਾ। ਯੂਕਰੇਨ ਲੰਬੇ ਸਮੇਂ ਤੋਂ ਕਹਿੰਦਾ ਆ ਰਿਹਾ ਹੈ ਕਿ ਉਹ ਕਰੀਮੀਆ ਨੂੰ ਨਹੀਂ ਛੱਡ ਸਕਦਾ। ਇਸ ਇਲਾਕੇ ਤੇ ਰੂਸ ਨੇ ਵੀਹ ਸੌ ਚੌਦਾਂ ਵਿੱਚ ਕਬਜ਼ਾ ਕੀਤਾ ਕਰ ਲਿਆ ਸੀਗਾ।
ਬਾਰਾਂ ਜਿਹੜੀਆਂ ਅਮਰੀਕਨ ਪ੍ਰੋਵਿੰਸ ਨੇ, ਉਹਨਾਂ ਨੇ ਬੁੱਧਵਾਰ ਨੂੰ ਟਰੰਪ ਪ੍ਰਸ਼ਾਸਨ ਦੇ ਉੱਤੇ ਟੈਰਿਫ ਰਾਹੀਂ ਅਮਰੀਕੀਆਂ ਤੇ ਗੈਰ ਕਾਨੂੰਨੀ ਤੌਰ ਤੇ ਟੈਕਸ ਵਾਧੇ ਲਾਉਣ ਲਈ ਮੁਕੱਦਮਾ ਦਰਜ ਕਰ ਦਿੱਤਾ ਹੈ। ਟਰੰਪ ਨੇ ਅੰਤਰਰਾਸ਼ਟਰੀ ਐਮਰਜੈਂਸੀ ਆਰਥਿਕ ਸ਼ਕਤੀਆਂ ਐਕਟ I E E P A ਰਾਹੀਂ ਟੈਰਿਫ ਲਾਏ ਹੋਏ ਹਨ, ਜੋ ਰਾਸ਼ਟਰਪਤੀ ਨੂੰ ਅਸਧਾਰਨ ਸ਼ਕਤੀਆਂ ਲਾਗੂ ਕਰਨ ਦਾ ਅਧਿਕਾਰ ਦਿੰਦੇ ਹਨ। ਮੁਕੱਦਮੇ ਵਿੱਚ ਇਹ ਕਹਿੰਦੇ ਹੋਏ ਕਿ ਟਰੰਪ ਕੋਲ ਉਹ ਅਧਿਕਾਰ ਹੀ ਨਹੀਂ ਜਿਨ੍ਹਾਂ ਦਾ ਉਹ ਦਾਅਵਾ ਕਰਦੇ ਹਨ, I E E P A ਅਧੀਨ ਟੈਰਿਫਾਂ ਨੂੰ ਰੋਕਣ ਲਈ ਅਦਾਲਤ ਦੇ ਆਦੇਸ਼ ਦੀ ਮੰਗ ਕੀਤੀ ਗਈ ਹੈ। ਮੁਕੱਦਮੇ ਵਿੱਚ ਦਲੀਲ ਦਿੱਤੀ ਗਈ ਹੈ ਕਿ I E E P A ਲਾਗੂ ਹੋਣ ਤੋਂ ਬਾਅਦ ਲਗਭਗ ਪੰਜ ਦਹਾਕਿਆਂ ਵਿੱਚ ਕਦੇ ਵੀ ਕਿਸੇ ਹੋਰ ਰਾਸ਼ਟਰਪਤੀ ਨੇ ਕਿਸੇ ਵੀ ਐਮਰਜੈਂਸੀ ਦੀ ਹੋਂਦ ਦੇ ਆਧਾਰ ਤੇ ਨਸ਼ੀਲੇ ਪਦਾਰਥ ਵਿਰੋਧੀ ਮੁਹਿੰਮਾਂ ਦੇ ਚੱਲਦਿਆਂ ਹੋਇਆਂ ਵੀ ਅਤੇ ਲੰਬੇ ਸਮੇਂ ਤੋਂ ਚੱਲ ਰਹੇ ਵਪਾਰ ਘਾਟੇ ਦੇ ਬਾਵਜੂਦ ਵੀ ਇਹੋ ਜਿਹੇ ਟੈਰਿਫ ਨਹੀਂ ਸਨ ਲਾਏ। ਪਰ ਇੱਕ ਬਿਆਨ ਵਿੱਚ ਵਾਈਟ ਹਾਊਸ ਦੇ ਬੁਲਾਰੇ ਨੇ ਜਿਹੜੇ ਕੁਸ਼ ਦਸਾਈ ਨੇ ਕਾਨੂੰਨੀ ਕਾਰਵਾਈ ਨੂੰ ਵਾਜਬ ਠਹਿਰਾਇਆ ਤੇ ਕਿਹਾ ਕਿ ਟਰੰਪ ਪ੍ਰਸ਼ਾਸਨ ਇਸ ਸਮੇਂ ਅਮਰੀਕਾ ਨੂੰ ਦਰਪੇਸ਼ ਵੱਖ-ਵੱਖ ਰਾਸ਼ਟਰੀ ਐਮਰਜੈਂਸੀਆਂ ਦਾ ਸਾਹਮਣਾ ਕਰਨ ਲਈ ਆਪਣੇ ਪੂਰੇ ਕਾਨੂੰਨੀ ਅਧਿਕਾਰਾਂ ਦੀ ਵਰਤੋਂ ਕਰਨ ਲਈ ਵਚਨਬੱਧ ਹੈ। ਇਹ ਸਭ ਗੈਰ ਕਾਨੂੰਨੀ ਪ੍ਰਵਾਸ ਅਤੇ ਫੈਂਟਾਨਿਲ ਦੀ ਮਹਾਂਮਾਰੀ ਸਾਡੀ ਸਰਹੱਦ ਪਾਰੋਂ ਤੇ ਬਹੁਤ ਵੱਡੇ ਸਾਲਾਨਾ ਅਮਰੀਕੀ ਵਸਤੂਆਂ ਦੇ ਵਪਾਰ ਘਾਟੇ ਨੂੰ ਕੰਟਰੋਲ ਕਰਨ ਲਈ ਬਹੁਤ ਜ਼ਰੂਰੀ ਕਦਮ ਹਨ। ਇਹ ਸੀ ਜੀ ਅੱਜ ਦਾ ਸਾਡਾ ਸਮਾਚਾਰ ਬੁਲੇਟਿਨ। ਕੱਲ੍ਹ ਨੂੰ ਫੇਰ ਹੋਵਾਂਗੇ ਹਾਜ਼ਰ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।